ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Cooking of Punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਆਲੂ ਵਾਲੀਆਂ ਕਚੌਰੀਆਂ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਹਲੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਿਓ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਇੱਧਰ ਕਚੌਰੀਆਂ ਵਾਸਤੇ ਮੈਂ ਆਲੂ ਉਬਾਲ ਕੇ ਰੱਖ ਲਏ ਸੀ। ਆਲੂਆਂ ਨੂੰ ਮੈਂ ਛਿੱਲ ਕੇ ਚੰਗੀ ਤਰ੍ਹਾਂ ਠੰਡਾ ਕਰ ਲਿਆ ਸੀ। ਆਲੂ ਤੁਸੀਂ ਆਪਣੇ ਪਰਿਵਾਰ ਦੇ ਹਿਸਾਬ ਨਾਲ ਲੈ ਲੈਣੇ ਹਨ। ਆਲੂਆਂ ਵਿੱਚ ਮੋਇਸਚਰ ਬਿਲਕੁਲ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਫਿਰ ਆਲੂਆਂ ਦੀ ਸਟਫਿੰਗ ਬਾਹਰ ਨਿਕਲਣ ਲੱਗ ਜਾਂਦੀ ਹੈ। ਹੁਣ ਮੈਂ ਇਹਨਾਂ ਨੂੰ ਕੱਦੂਕਸ਼ ਕਰ ਲਵਾਂਗੀ। ਸਾਰੇ ਆਲੂਆਂ ਨੂੰ ਮੈਂ ਕੱਦੂਕਸ਼ ਕਰ ਲਿਆ ਸੀ। ਤੁਸੀਂ ਆਲੂਆਂ ਨੂੰ ਮੈਸ਼ ਵੀ ਕਰ ਸਕਦੇ ਹੋ। ਆਲੂਆਂ ਨੂੰ ਵਿੱਚ ਜ਼ਿਆਦਾ ਕੋਈ ਵੱਡਾ ਪੀਸ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਸਟਫਿੰਗ ਆਪਣੀ ਬਾਹਰ ਨਿਕਲਣ ਲੱਗ ਜਾਵੇਗੀ। ਹੁਣ ਇਸ ਵਿੱਚ ਇੱਕ ਬਰੀਕ ਕੱਟਿਆ ਹੋਇਆ ਪਿਆਜ਼ ਐਡ ਕਰ ਦੇਵਾਂਗੇ। ਪਿਆਜ਼ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ, ਜੇਕਰ ਤੁਹਾਨੂੰ ਪਸੰਦ ਆ ਤਾਂ ਪਾ ਲਓ, ਨਹੀਂ ਇਸ ਨੂੰ ਸਕਿੱਪ ਕਰ ਸਕਦੇ ਹੋ। ਹੁਣ ਇਸ ਵਿੱਚ ਬਰੀਕ ਕੱਟਿਆ ਹੋਇਆ ਧਨੀਆ ਪਾ ਦੇਵਾਂਗੇ। ਹਰਾ ਧਨੀਆ ਦਾ ਫਲੇਵਰ ਬਹੁਤ ਹੀ ਵਧੀਆ ਹੁੰਦਾ ਹੈ। ਜੇਕਰ ਤੁਹਾਡੇ ਕੋਲ ਕਸੂਰੀ ਮੇਥੀ ਹੈਗੀ, ਤੁਸੀਂ ਉਹ ਵੀ ਨਾਲ ਐਡ ਕਰ ਸਕਦੇ ਹੋ। ਟੇਸਟ ਦੇ ਅਕੋਰਡਿੰਗ ਇਸ ਵਿੱਚ ਦੋ ਚਮਚ ਨਮਕ ਦੇ ਐਡ ਕਰਾਂਗੇ। ਨਮਕ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਪਾ ਸਕਦੇ ਹੋ। ਹੁਣ ਇਸ ਵਿੱਚ ਮੈਂ ਅੱਧਾ ਚਮਚ ਚਾਟ ਮਸਾਲੇ ਦਾ ਪਾਵਾਂਗੇ। ਇਸ ਨਾਲ ਚਟੀ ਚਟਪਟੀ ਜਿਹੀ ਸਟਫਿੰਗ ਬਣ ਕੇ ਤਿਆਰ ਹੁੰਦੀ ਹੈ। ਹੁਣ ਇਸ ਵਿੱਚ ਅੱਧਾ ਚਮਚ ਗਰਮ ਮਸਾਲੇ ਦਾ ਐਡ ਕਰਾਂਗੇ ਅਤੇ ਚਮਚ ਦਾ ਚੌਥਾ ਹਿੱਸਾ ਇਸ ਵਿੱਚ ਕਾਲੀ ਮਿਰਚ ਪਾਊਡਰ ਪਾਵਾਂਗੇ। ਤੁਸੀਂ ਮਸਾਲੇ ਕੋਈ ਵੀ ਲੈ ਸਕਦੇ ਹੋ। ਅੱਧਾ ਚਮਚ ਇਸ ਵਿੱਚ ਸੁੱਕੇ ਧਨੀਆ ਦਾ ਦਰਦਰਾ ਜਿਹਾ ਕੁੱਟਿਆ ਹੋਇਆ ਪਾਵਾਂਗੇ। ਇਸ ਦਾ ਫਲੇਵਰ ਬਹੁਤ ਹੀ ਵਧੀਆ ਹੁੰਦਾ ਹੈ। ਇੱਕ ਚਮਚ ਇਸ ਵਿੱਚ ਮੈਂ ਜੀਰੇ ਦਾ ਐਡ ਕਰਾਂਗੇ। ਤੁਸੀਂ ਮਸਾਲੇ ਇਸ ਵਿੱਚ ਕੋਈ ਵੀ ਲੈ ਸਕਦੇ ਹੋ ਆਪਣੇ ਮਨਪਸੰਦ ਦੇ। ਹੁਣ ਇਸ ਵਿੱਚ ਅੱਧਾ ਚਮਚ ਕਾਲੇ ਨਮਕ ਦਾ ਪਾਵਾਂਗੇ। ਹੁਣ ਚੰਗੀ ਤਰ੍ਹਾਂ ਸਾਰੇ ਮਸਾਲਿਆਂ ਨੂੰ ਸਟਫਿੰਗ ਵਿੱਚ ਮਿਲਾ ਲਵਾਂਗੇ ਤਾਂ ਜੋ ਸਾਰੇ ਮਸਾਲੇ ਮਿਕਸ ਹੋ ਜਾਣ। ਜੇਕਰ ਤੁਸੀਂ ਅਦਰਕ ਲਸਣ ਪਾਉਣਾ ਚਾਹੁੰਦੇ ਹੋ, ਪਾ ਸਕਦੇ ਹੋ, ਉਸ ਦਾ ਫਲੇਵਰ ਵੀ ਬਹੁਤ ਵਧੀਆ ਹੁੰਦਾ ਹੈ। ਮੇਰੇ ਕੋਲ ਹੈ ਨਹੀਂ ਸੀ, ਇਸ ਲਈ ਮੈਂ ਨਹੀਂ ਐਡ ਕਰਿਆ। ਹੁਣ ਇਸ ਵਿੱਚ ਮੈਂ ਦੋ ਚਮਚ ਹਰੀਆਂ ਮਿਰਚਾਂ ਕੁੱਟੀਆਂ ਹੋਈਆਂ ਐਡ ਕਰਾਂਗੇ। ਮੈਂ ਪਹਿਲਾਂ ਪਾਉਣੀਆਂ ਭੁੱਲ ਗਈ ਸੀ। ਮੈਂ ਟੇਸਟ ਦੇ ਅਕੋਰਡਿੰਗ ਇਸ ਵਿੱਚ ਮਿਰਚ ਪਾਵਾਂਗੇ। ਤੁਸੀਂ ਮਿਰਚ ਆਪਣੇ ਟੇਸਟ ਦੇ ਹਿਸਾਬ ਨਾਲ ਪਾ ਸਕਦੇ ਹੋ। ਹੁਣ ਚੰਗੀ ਤਰ੍ਹਾਂ ਮਿਰਚਾਂ ਨੂੰ ਵੀ ਇਸ ਵਿੱਚ ਮਿਲਾ ਲਵਾਂਗੇ ਤਾਂ ਜੋ ਮਿਰਚਾਂ ਵੀ ਸਟਫਿੰਗ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ। ਹੁਣ ਸਟਫਿੰਗ ਆਪਣੀ ਬਣ ਕੇ ਤਿਆਰ ਹੈ। ਹੁਣ ਇੱਧਰ ਮੈਂ ਗੈਸ 'ਤੇ ਕੜਾਹੀ ਰੱਖ ਲਈ ਸੀ। ਇਸ ਵਿੱਚ ਮੈਂ ਸਰ੍ਹੋਂ ਦਾ ਤੇਲ ਪਾ ਦਿੱਤਾ ਸੀ। ਤੁਸੀਂ ਕੁਕਿੰਗ ਆਇਲ ਕੋਈ ਵੀ ਲੈ ਸਕਦੇ ਹੋ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਹੁਣ ਇੱਧਰ ਮੈਂ ਕਚੌਰੀਆਂ ਲਈ ਆਟਾ ਗੁੰਨ ਕੇ ਰੱਖ ਲਿਆ ਸੀ ਪਹਿਲਾਂ ਹੀ। ਪੰਦਰਾਂ ਵੀਹ ਮਿੰਟ ਆਟਾ ਆਪਣਾ ਚੰਗੀ ਤਰ੍ਹਾਂ ਸੈੱਟ ਹੋ ਗਿਆ। ਇਸ ਵਿੱਚ ਮੈਂ ਕੋਈ ਨਮਕ ਨਹੀਂ ਪਾਇਆ, ਬਸ ਅੱਧਾ ਚਮਚ ਅਜਵਾਇਣ ਦਾ ਪਾਇਆ ਹੈ। ਸਿੰਪਲ ਜਿਸ ਤਰ੍ਹਾਂ ਦਾ ਰੋਟੀ ਦਾ ਆਟਾ ਗੁੰਨਿਆ, ਉਸ ਤਰ੍ਹਾਂ ਦਾ ਗੁੰਨਿਆ ਹੈ। ਹੁਣ ਇਸ ਵਿੱਚੋਂ ਪੇੜਾ ਲੈ ਲਵਾਂਗੇ। ਪੇੜਾ ਨਾਰਮਲ ਜਿਸ ਤਰ੍ਹਾਂ ਰੋਟੀ ਦਾ ਕਰਦੇ ਹਾਂ, ਉਸ ਤੋਂ ਮਾੜਾ ਜਿਹਾ ਛੋਟਾ ਪੇੜਾ ਲਵਾਂਗੇ।
ਹੁਣ ਇਸ ਦਾ ਲੋਈਆ ਬਣਾ ਕੇ ਤਿਆਰ ਕਰ ਲਾਂਗੇ। ਇਸ ਨੂੰ ਥੋੜ੍ਹਾ ਜਿਹਾ ਗੱਭੇ ਤੋਂ ਮੋਟਾ ਰੱਖਾਂਗੇ, ਸਾਈਡਾਂ ਨੂੰ ਤੋਂ ਇਸ ਨੂੰ ਚੰਗੀ ਤਰ੍ਹਾਂ ਪਤਲਾ ਕਰਕੇ ਇਸ ਦਾ ਲੋਈਆ ਬਣਾ ਲਵਾਂਗੇ। ਹੁਣ ਲੋਈਆ ਮੈਂ ਬਣਾ ਲਿਆ ਸੀ। ਹੁਣ ਇਸ ਵਿੱਚ ਆਲੂ ਦੀ ਸਟਫਿੰਗ ਭਰਾਂਗੇ। ਸਟਫਿੰਗ ਤੁਸੀਂ ਆਪਣੇ ਹਿਸਾਬ ਨਾਲ ਭਰ ਸਕਦੇ ਹੋ। ਮੈਂ ਇੱਕ ਪੂਰਾ ਚਮਚ ਭਰ ਕੇ ਇਸ ਵਿੱਚ ਸਟਫਿੰਗ ਦਾ ਪਾਵਾਂਗੇ। ਸਟਫਿੰਗ ਤੁਸੀਂ ਆਪਣੇ ਹਿਸਾਬ ਨਾਲ ਇਸ ਵਿੱਚ ਪਾ ਸਕਦੇ ਹੋ। ਹੁਣ ਚੰਗੀ ਤਰ੍ਹਾਂ ਇਸ ਨੂੰ ਆਲੂ ਵਾਲੇ ਪਰੌਂਠੇ ਦੀ ਤਰ੍ਹਾਂ ਬੰਦ ਕਰ ਦੇਵਾਂਗੇ ਤਾਂ ਜੋ ਇਹ ਉੱਪਰੋਂ ਖੁੱਲ੍ਹੇ ਨਾ ਅਤੇ ਸਟਫਿੰਗ ਆਪਣੀ ਬਾਹਰ ਨਾ ਆਵੇ। ਚੰਗੀ ਤਰ੍ਹਾਂ ਇਸ ਨੂੰ ਮੈਂ ਬੰਦ ਕਰ ਦਿੱਤਾ ਅਤੇ ਇਸ ਨੂੰ ਚੰਗੀ ਤਰ੍ਹਾਂ ਹੱਥਾਂ ਨਾਲ ਗੋਲ ਕਰ ਲਵਾਂਗੇ। ਹੁਣ ਮੈਂ ਸੈਲਫ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ ਸੀ ਪਹਿਲਾਂ ਹੀ। ਹੁਣ ਇਸ ਉੱਤੇ ਥੋੜ੍ਹਾ ਜਿਹਾ ਤੇਲ ਲਗਾ ਕੇ ਇਸ ਨੂੰ ਹਲਕੇ ਹੱਥ ਨਾਲ ਪ੍ਰੈਸ ਕਰ ਦੇਵਾਂਗੇ। ਹਲਕੇ ਹੱਥ ਨਾਲ ਹੀ ਕਰਨਾ ਹੈ ਤਾਂ ਜੋ ਸਟਫਿੰਗ ਆਪਣੀ ਬਾਹਰ ਨਾ ਨਿਕਲੇ। ਤੁਸੀਂ ਇਸ ਦਾ ਸਾਈਜ਼ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਹੁਣ ਮੈਂ ਕਚੌਰੀ ਨੂੰ ਚੰਗੀ ਤਰ੍ਹਾਂ ਵਧਾ ਲਿਆ ਸੀ ਹੱਥ ਨਾਲ। ਤੁਸੀਂ ਇਸ ਨੂੰ ਬੇਲਣ ਦੀ ਸਹਾਇਤਾ ਨਾਲ ਵਧਾ ਸਕਦੇ ਹੋ। ਇੱਧਰ ਆਪਣਾ ਤੇਲ ਵੀ ਮੀਡੀਅਮ ਫਲੇਮ 'ਤੇ ਗਰਮ ਹੋ ਗਿਆ। ਹੁਣ ਇਸ ਵਿੱਚ ਕਚੌਰੀ ਨੂੰ ਪਾ ਦੇਵਾਂਗੇ। ਕਚੌਰੀ ਨੂੰ ਪਾ ਕੇ ਇਸ ਨੂੰ ਦੋ ਮਿੰਟ ਲਈ ਫਰਾਈ ਹੋਣ ਦੇਵਾਂਗੇ ਮੀਡੀਅਮ ਫਲੇਮ 'ਤੇ। ਹੁਣ ਦੋ ਮਿੰਟ ਹੋ ਗਏ ਸੀ। ਹੁਣ ਇਸ ਦੀ ਸਾਈਡ ਚੇਂਜ ਕਰਕੇ ਇਸ ਨੂੰ ਦੂਸਰੀ ਸਾਈਡ ਤੋਂ ਵੀ ਲਾਈਟ ਗੋਲਡਨ ਜਿਹਾ ਕਲਰ ਦਾ ਕਰ ਲਵਾਂਗੇ। ਤੁਸੀਂ ਕਲਰ ਇਸ ਦਾ ਆਪਣੇ ਹਿਸਾਬ ਨਾਲ ਕਰ ਸਕਦੇ ਹੋ। ਹੁਣ ਮੈਂ ਕਚੌਰੀ ਨੂੰ ਦੋਹਾਂ ਪਾਸੇ ਤੋਂ ਚੰਗੀ ਤਰ੍ਹਾਂ ਸੇਕ ਲਿਆ। ਬਿਲਕੁਲ ਵੀ ਆਪਣੀ ਕਚੌਰੀ ਨਹੀਂ ਫਟੀ, ਨਾ ਹੀ ਇਸ ਵਿੱਚੋਂ ਸਟਫਿੰਗ ਨਿਕਲੀ ਹੈ। ਹੁਣ ਇਸ ਦਾ ਸਾਰਾ ਐਕਸਟਰਾ ਆਇਲ ਨਿਚੋੜ ਕੇ ਇਹਨਾਂ ਨੂੰ ਇੱਕ ਟਿਸ਼ੂ ਪੇਪਰ 'ਤੇ ਰੱਖ ਲਵਾਂਗੇ ਤਾਂ ਜੋ ਚੰਗੀ ਤਰ੍ਹਾਂ ਇਸ ਦਾ ਆਇਲ ਨਿਚੜ ਜਾਵੇ। ਹੁਣ ਇਸੇ ਤਰ੍ਹਾਂ ਮੈਂ ਦੂਸਰਾ ਪੇੜਾ ਪੇੜਾ ਵੀ ਕਰ ਲਵਾਂਗੇ। ਤੁਸੀਂ ਜਿੱਡਾ ਕਚੌਰੀ ਦਾ ਸਾਈਜ਼ ਰੱਖਣਾ, ਉਸ ਦੇ ਹਿਸਾਬ ਨਾਲ ਪੇੜਾ ਲੈ ਸਕਦੇ ਹੋ। ਮੈਂ ਜਿਸ ਤਰ੍ਹਾਂ ਰੋਟੀ ਦਾ ਪੇੜਾ ਲੈ ਰਹੀ ਹਾਂ, ਉਸ ਤੋਂ ਥੋੜ੍ਹਾ ਜਿਹਾ ਛੋਟਾ ਪੇੜਾ ਲਿਆ ਹੈ। ਹੁਣ ਚੰਗੀ ਤਰ੍ਹਾਂ ਪੇੜੇ ਨੂੰ ਮੈਂ ਕਰ ਲਿਆ। ਹੁਣ ਇਸ ਦਾ ਵੀ ਲੋਈਆ ਬਣਾ ਕੇ ਤਿਆਰ ਕਰ ਲਵਾਂਗੇ। ਚੰਗੀ ਤਰ੍ਹਾਂ ਇਸ ਨੂੰ ਮੈਂ ਥੋੜ੍ਹਾ ਜਿਹਾ ਤੇਲ ਲਗਾ ਕੇ ਹੱਥਾਂ ਨੂੰ ਇਸ ਦਾ ਲੋਈਆ ਬਣਾ ਕੇ ਤਿਆਰ ਕਰ ਲਿਆ। ਗੱਭੇ ਤੋਂ ਇਸ ਨੂੰ ਥੋੜ੍ਹਾ ਜਿਹਾ ਮੋਟਾ ਰੱਖਾਂਗੇ, ਸਾਈਡਾਂ ਤੋਂ ਇਸ ਨੂੰ ਪਤਲਾ ਕਰ ਲਿਆ। ਹੁਣ ਚੰਗੀ ਤਰ੍ਹਾਂ ਇਸ ਵਿੱਚ ਸਟਫਿੰਗ ਵੀ ਭਰ ਦੇਵਾਂਗੇ। ਸਟਫਿੰਗ ਦਾ ਮੈਂ ਪੂਰਾ ਚਮਚ ਭਰ ਕੇ ਪਾ ਰਹੀ ਹਾਂ। ਤੁਸੀਂ ਸਟਫਿੰਗ ਇਸ ਵਿੱਚ ਆਪਣੇ ਹਿਸਾਬ ਨਾਲ ਪਾ ਸਕਦੇ ਹੋ, ਜਿੰਨੀ ਮਰਜ਼ੀ ਤੁਸੀਂ ਇਸ ਵਿੱਚ ਸਟਫਿੰਗ ਪਾ ਸਕਦੇ ਹੋ। ਚੰਗੀ ਤਰ੍ਹਾਂ ਸਟਫਿੰਗ ਪਾ ਕੇ ਸਟਫਿੰਗ ਨੂੰ ਇਸ ਦੇ ਗੱਭੇ ਹੀ ਰੱਖਣਾ ਹੈ। ਹੁਣ ਇਸ ਨੂੰ ਚੰਗੀ ਤਰ੍ਹਾਂ ਉੱਪਰੋਂ ਬੰਦ ਕਰ ਦੇਵਾਂਗੇ ਤਾਂ ਜੋ ਸਟਫਿੰਗ ਆਪਣੀ ਬਾਹਰ ਨਾ ਨਿਕਲੇ। ਤੁਸੀਂ ਐਕਸਟਰਾ ਆਟਾ ਉੱਪਰੋਂ ਕੱਟ ਵੀ ਕਰ ਸਕਦੇ ਹੋ, ਪਰ ਮੈਂ ਇਸ ਨੂੰ ਵਿੱਚ ਹੀ ਮੋੜ ਦਿੱਤਾ। ਹੁਣ ਹੱਥ ਨਾਲ ਥੋੜ੍ਹਾ ਜਿਹਾ ਇਸ ਨੂੰ ਵਧਾ ਲਵਾਂਗੇ। ਤੁਸੀਂ ਇਸ ਨੂੰ ਮੱਕੀ ਦੀ ਰੋਟੀ ਦੀ ਤਰ੍ਹਾਂ ਵੀ ਵਧਾ ਸਕਦੇ ਹੋ। ਹੁਣ ਮੈਂ ਇਸ ਨੂੰ ਹਲਕੇ ਹੱਥ ਨਾਲ ਥੋੜ੍ਹਾ ਜਿਹਾ ਬੇਲਣ ਨਾਲ ਬੇਲ ਲਵਾਂਗੇ। ਮੈਂ ਪਹਿਲਾਂ ਤੁਹਾਡੇ ਨਾਲ ਹੱਥ ਨਾਲ ਵਧਾ ਕੇ ਦਿਖਾਇਆ ਸੀ, ਹੁਣ ਮੈਂ ਤੁਹਾਨੂੰ ਨਾਲ ਬੇਲਣ ਨਾਲ ਇਸ ਨੂੰ ਥੋੜ੍ਹਾ ਜਿਹਾ ਹਲਕੇ ਹੱਥ ਨਾਲ ਹੀ ਬੇਲਣਾ ਹੈ ਤਾਂ ਜੋ ਸਟਫਿੰਗ ਆਪਣੀ ਬਾਹਰ ਨਾ ਨਿਕਲੇ। ਹੁਣ ਚੰਗੀ ਤਰ੍ਹਾਂ ਮੈਂ ਕਚੌਰੀ ਨੂੰ ਵੇਲ ਲਿਆ, ਬਿਲਕੁਲ ਵੀ ਕਚੌਰੀ ਆਪਣੀ ਫਟੀ ਨਹੀਂ ਹੈਗੀ। ਹੁਣ ਇਸ ਨੂੰ ਵੀ ਨਾਲ ਦੀ ਨਾਲ ਤੇਲ ਵਿੱਚ ਫਰਾਈ ਕਰ ਲਵਾਂਗੇ। ਇਸ ਨੂੰ ਚੰਗੀ ਤਰ੍ਹਾਂ ਫਰਾਈ ਕਰਾਂਗੇ। ਇਸ ਨੂੰ ਜਲਦੀ ਤੋਂ ਜਲਦੀ ਨਹੀਂ ਪਲਟਣਾ, ਜਦ ਇਹ ਤੈਰ ਕੇ ਉੱਪਰ ਆ ਜਾਵੇ ਜਦ ਹੀ ਇਸ ਦੀ ਸਾਈਡ ਚੇਂਜ ਕਰਨੀ ਆ। ਹੁਣ ਕਚੌਰੀ ਆਪਣੀ ਬਹੁਤ ਹੀ ਵਧੀਆ ਫਰਾਈ ਹੋ ਗਈ ਸੀ। ਹੁਣ ਮੈਂ ਇਸ ਦੀ ਸਾਈਡ ਚੇਂਜ ਕਰਕੇ ਇਸ ਨੂੰ ਦੂਸਰੀ ਸਾਈਡ ਤੋਂ ਵੀ ਚੰਗੀ ਤਰ੍ਹਾਂ ਲਾਈਟ ਗੋਲਡਨ ਜਿਹੇ ਕਲਰ ਦਾ ਕਰ ਲਵਾਂਗੇ।
ਹੁਣ ਮੈਂ ਚੰਗੀ ਤਰ੍ਹਾਂ ਇਸ ਨੂੰ ਦਬਾ ਦਬਾ ਕੇ ਸੇਕ ਲਿਆ। ਬਹੁਤ ਹੀ ਵਧੀਆ ਇਸ ਦਾ ਕਲਰ ਆਇਆ ਹੈ। ਕਚੌਰੀ ਆਪਣੀ ਚੰਗੀ ਤਰ੍ਹਾਂ ਫੁੱਲ ਵੀ ਗਈ। ਹੁਣ ਇਸ ਦਾ ਸਾਰਾ ਐਕਸਟਰਾ ਆਇਲ ਨਿਚੋੜ ਕੇ ਇਸ ਨੂੰ ਇੱਕ ਟਿਸ਼ੂ ਪੇਪਰ 'ਤੇ ਕੱਢ ਲਵਾਂਗੇ। ਇਸੇ ਤਰ੍ਹਾਂ ਮੈਂ ਸਾਰੀਆਂ ਕਚੌਰੀਆਂ ਬਣਾ ਕੇ ਤਿਆਰ ਕਰ ਲਵਾਂਗੇ। ਹੁਣ ਮੈਂ ਸਾਰੀਆਂ ਕਚੌਰੀਆਂ ਬਣਾ ਕੇ ਪਲੇਟ ਵਿੱਚ ਸਰਵ ਕਰ ਲਈਆਂ ਸੀ। ਬਹੁਤ ਹੀ ਵਧੀਆ ਆਪਣੀਆਂ ਕਚੌਰੀਆਂ ਬਾਹਰੋਂ ਕ੍ਰਿਸਪੀ ਅਤੇ ਅੰਦਰੋਂ ਨਰਮ ਬਣ ਕੇ ਤਿਆਰ ਹੋਈਆਂ ਸੀ। ਇਸ ਨੂੰ ਮੈਂ ਦਹੀਂ ਅਤੇ ਨਾਲ ਧਨੀਆ ਪੁਦੀਨੇ ਦੀ ਚਟਨੀ ਲਈ ਹੈ। ਤੁਸੀਂ ਇਸ ਦੀ ਰੈਸਪੀ ਮੇਰੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ। ਤੁਸੀਂ ਇਸ ਨੂੰ ਦਹੀਂ ਜਾਂ ਚਾਹ ਕਿਸੇ ਨੇ ਚੀਜ਼ ਨਾਲ ਸਰਵ ਕਰ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਆਲੂ ਵਾਲੀਆਂ ਕਚੌਰੀਆਂ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਅਤੇ ਵੱਧ ਤੋਂ ਵੱਧ ਲਾਈਕ ਕਰਿਆ ਕਰੋ। ਅੰਦਰ ਤੱਕ ਕਚੌਰੀਆਂ ਵਿੱਚ ਸਟਫਿੰਗ ਭਰੀ ਹੋਈ ਹੈ, ਬਿਲਕੁਲ ਵੀ ਇਹ ਕਿਸੇ ਪਾਸੇ ਤੋਂ ਫਟੀ ਨਹੀਂ ਹੈਗੀ। ਤੁਹਾਨੂੰ ਮੈਂ ਇੱਕ ਕਚੌਰੀ ਤੋੜ ਕੇ ਦਿਖਾਉਂਦੀ ਹਾਂ। ਸਾਰੀ ਸਟਫਿੰਗ ਇਸ ਵਿੱਚ ਚੰਗੀ ਤਰ੍ਹਾਂ ਆਈ ਹੈ, ਕਿਸੇ ਪਾਸੇ ਤੋਂ ਇਹ ਖਾਲੀ ਨਹੀਂ ਹੈਗੀ। ਹੁਣ ਬਹੁਤ ਹੀ ਵਧੀਆ ਆਪਣੀਆਂ ਕਚੌਰੀਆਂ ਬਣ ਕੇ ਤਿਆਰ ਹੋਈਆਂ ਸੀ। ਜੇਕਰ ਤੁਹਾਨੂੰ ਮੇਰੀ ਇਹ ਰੈਸਪੀ ਕਚੌਰੀਆਂ ਦੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।